हम सब एक मन होके खुदावंद प्रार्थना, खुदावंद, हम प्रार्थना करते हैं मेरे पिता परमेश्वर, आज जो यहाँ पे मौजूद आए हैं खुदावंद, ये तेरी ओर से बुलाए हुए हैं खुदावंद। तेरा आत्मा एक एक जन की लाइफ को छुए और चेंज करे पिता। तेरा अनुग्रह हो पिता। मैं तेरे बेटे को और तेरी बेटी को खुदावंद, इस पूरे ग्रुप को खुदावंद आशीषित घोषित करती हूँ। इनका मन यहोवा की ओर लगे खुदावंद। तूने कहा जो राजा यहोवा की ओर से खड़ा होता है वो आशीष से भरा होता है, वो तेरी बुद्धि और समझ से भरा होता है खुदावंद। आज मेरे पिता परमेश्वर इस बच्चे की मदद कर, इस बच्चे को बुलंदियों में लेके जा खुदावंद। इनकी वाइफ को खुदावंद तेरे नाम में आशीष से भरे खुदावंद। आने वाला समय इनका हो खुदावंद। ये तेरे कामों को करने वाला हो खुदावंद, ये तेरे कामों को रोकने वाले नहीं, करने वाले बन जाए यीशु के नाम में। खुदावंद, मैं प्रार्थना करती हूँ खुदावंद, इनकी वाइफ यीशु के नाम में सक्सेस को ले मेरे पिता।
ਤੇ ਇਹਨਾਂ ਨੇ ਅੱਜ ਤੱਕ ਜਿੰਨੇ ਵੀ, ਹੁਣ ਤੱਕ ਜਿੰਨੇ ਵੀ ਲੋਕ ਇਹਨਾਂ ਨਾਲ ਮਿਲੇ ਹੋਣ, ਹਰ ਕਿਸੇ ਦੀ ਮਦਦ ਕੀਤੀ ਹੋਊਗੀ। ਕਿਸੇ ਨਾਲ ਮਾੜਾ ਬੋਲ ਕੇ ਨਾ ਫਾਲਤੂ ਗੱਲਬਾਤ ਨਾ ਕੁਛ। ਚਲੋ ਲੋਕਾਂ ਦੀ ਕਈ ਗੱਲਾਂ ਹੋਣ, ਇਹ ਹੋਣ, ਉਹ ਹੋਣ, ਹਰ ਜਗ੍ਹਾ ਕਿਸੇ ਦਾ ਮਸਲਾ ਨਿਬੇੜਿਆ, ਮਾੜੇ ਦੀ ਮਦਦ ਕੀਤੀ, ਹਰ ਕਿਸੇ ਦਾ, ਕਿਸੇ ਦੇ ਘਰ ਵੀ ਬਣਾ ਕੇ ਦਿੱਤੇ, ਕਿਸੇ ਦੇ ਲੈਂਟਰ ਪਵਾ ਕੇ ਦਿੱਤੇ, ਹਰ ਕਿਸੇ ਨੂੰ ਛੋਟੇ ਤੋਂ ਲੈ ਕੇ ਵੱਡੀ ਹਰ ਮਦਦ ਕੀਤੀ। ਤੇ ਜੇ ਇਲੈਕਸ਼ਨ ਜਿੱਤਦੇ ਨੇ, ਇਲੈਕਸ਼ਨ ਵਿੱਚ ਖੜੇ ਨੇ, ਜਿੱਤਣਾ ਇਹਨਾਂ ਦਾ ਪੱਕਾ ਹੀ ਆ। ਜੇ ਇਲੈਕਸ਼ਨ ਜਿੱਤਦੇ ਨੇ ਤੇ ਸੋਚੋ ਕਿ ਇਹ ਫੀਲਡ 'ਚ ਹੀ ਉੱਚ ਆ ਗਏ ਆ ਵੀ ਹੁਣ ਖੁੱਲ੍ਹ ਕੇ ਮਦਦ ਕਰ ਸਕਦੇ ਆ। ਤੇ ਫੇਰ ਤੇ ਸਮਝ ਲਓ ਵੀ ਹਰ ਕਿਸੇ ਦਾ ਕੰਮ ਵੀ ਘਰ ਮਾੜਾ ਹੋਵੇ, ਤਗੜਾ ਹੋਵੇ, ਜਿਹੜਾ ਮਰਜ਼ੀ ਨਾਲ ਆ ਗਿਆ, ਉਹਦਾ ਕੰਮ ਹੋਣਾ ਹੀ ਹੋਣਾ।
ਪਹਿਲ ਦੇ ਆਧਾਰ ਤੇ।
ਪਹਿਲ ਦੇ ਆਧਾਰ ਤੇ। ਤਗੜੇ ਦਾ ਹੋਵੇ ਨਾ ਹੋਵੇ, ਮਾੜੇ ਦਾ ਪਹਿਲੇ ਤੇ ਹੋਊਗਾ। ਤੇ ਤਾਂ ਕਰਕੇ ਆਪਾਂ ਸਾਰੇ ਭਰਾਵਾਂ ਨੇ ਰਲ ਕੇ ਮੇਰੀ ਆਪਣੀ ਬਿਊਟੀ ਐਵਨਿਊ ਕਲੋਨੀ ਜਿਹੜੀ ਜਿੰਨੀਆਂ ਵੀ ਲਾਗੇ ਆ, ਮਾਹਲਾਂ ਪਿੰਡ ਤੋਂ ਜਿੰਨੀ ਵੋਟ ਆਪਣੇ ਨਾਲ ਤੁਰਦੀ ਆ, ਅੰਕਲ ਹੋਣਾਂ ਨਾਲ ਤੁਰਦੀ ਆ, ਜਿੰਨੀ ਵੀ ਵੋਟ, ਉਹ ਸਾਰੀ ਆਪਾਂ ਵੀਰ ਜੀ ਨਾਲ ਪਾਵਾਂਗੇ।
ਮੈਂ ਕਹਿੰਦਾ ਵੀਰ ਜੀ, ਸਮਝ ਲਓ ਵੀ
ਵਿਸ਼ਵਾਸ ਹੈ ਕਿ ਨਹੀਂ ਹੈਗਾ ਸੁਖਦਾ ਤੁਹਾਡੀਆਂ ਪੈਨਸ਼ਨ ਮੈਂ ਲਵਾਉਣਾ ਭੈਣ ਜੀ, ਤੁਹਾਡੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੰਮ ਆ, ਪਹਿਲੇ ਨੰਬਰ ਤੇ ਆਪਾਂ ਉਹ ਕੰਮ ਕਰਨਾ ਕਿ ਤੁਹਾਡੇ ਬੱਚੇ ਪੜ੍ਹਨ, ਤੁਹਾਡੇ ਬੱਚੇ ਸਕੂਲਾਂ 'ਚ ਜਾਣ। ਜਿਹੜੀ ਕਿ ਗਰੀਬੀ ਦੇ, ਜਿਹੜਾ ਆਪਾਂ ਗਰੀਬੀ ਹੈ ਨਾ, ਗਰੀਬੀ, ਇੱਕੋ ਸਾਡੇ ਕੋਲ ਰਸਤਾ ਵਾ, ਇੱਕ ਪਰਮਾਤਮਾ, ਦੂਜਾ ਰਸਤਾ ਸਾਡੇ ਕੋਲ ਪੜ੍ਹਾਈ। ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਦੱਬ ਕੇ। ਤੁਹਾਨੂੰ ਮੇਰੀ ਕਿਤੇ ਵੀ ਲੋੜ ਆ, ਕਿਸੇ ਵੀ ਜਗ੍ਹਾ ਲੋੜ ਆ, ਮੈਂ ਤੁਹਾਡੇ ਨਾਲ ਖੜ੍ਹਾ। ਪੈਨਸ਼ਨ ਤਾਂ ਲੱਗ ਜਾਂਦੀ, ਪੈਨਸ਼ਨ ਤਾਂ ਮੇਰਾ ਵਾਅਦਾ ਹੋ ਗਿਆ। ਰਾਸ਼ਨ ਕਿੱਦਾਂ? ਤੁਹਾਨੂੰ ਨਾ ਰਾਸ਼ਨ ਜਿਹੜੀ ਸਰਕਾਰ ਦੀਆਂ ਸਕੀਮਾਂ ਵਾ, ਪਹਿਲੀ ਤਾਂ ਤੁਹਾਨੂੰ ਅੱਜ ਤੱਕ ਵੇਖੀਆਂ ਨਹੀਂ ਹੋਣੀਆਂ। ਕਣਕ ਤੁਹਾਨੂੰ ਆਉਂਦੀ।
ਗਲੀਆਂ। ਯਾਰ, ਕਮ ਸੇ ਕਮ ਇਹਨਾਂ ਲੋਕਾਂ ਕੋਲ ਆਪਾਂ ਵੋਟਾਂ ਲਈਏ, ਇਹਨਾਂ ਦੁੱਖ ਦਰਦ ਸਮਝੀਏ। ਉਹ ਤੁਹਾਡੇ ਘਰੋਂ ਪੈਸੇ ਤੇ ਲੱਗਣੇ, ਤੁਸੀਂ ਕਾਰਪੋਰੇਸ਼ਨ ਪਾਸ ਕਰਾ ਕੇ ਨਾ ਗਲੀਆਂ ਬਣਾ ਦੇਣੀਆਂ, ਪਰ ਉਹ ਵੀ ਨਹੀਂ ਕੀਤੇ। ਕਿਸੇ ਗਲੀ ਦੇ ਬਾਹਰ ਲਾਈਟ ਨਹੀਂ, ਕੋਈ ਲਾਟੂ ਲਾ ਦਿਓ ਭਾਈ, 10 ਰੁਪਏ ਦਾ ਕੋਲੋਂ ਹੀ ਖਰਚ ਦੋ। ਕੋਈ ਗਰੀਬ ਦੀ ਕੋਈ ਮਦਦ ਦੱਸੋ ਕਿਹਨੇ ਕੀਤੀ?
ਅਸੀਂ ਤੁਹਾਡੇ ਨਾਲ ਪੂਰਾ ਪਰਿਵਾਰ ਆ, ਮੇਰੇ ਸਾਰੇ ਭਰਾ। ਮੈਂ ਇਲੈਕਸ਼ਨ ਲੜਨ ਦਾ ਚਾਹਵਾਨ ਨਹੀਂ, ਮੇਰੇ ਕੋਲ ਟਾਈਮ ਨਹੀਂ ਹੈ।
ਬਿਲਕੁਲ ਸਹੀ।
ਮੇਰੇ ਕੋਲ ਇਲੈਕਸ਼ਨ ਲਈ ਟਾਈਮ ਨਹੀਂ, ਕਿ ਮੈਂ ਕਾਰੋਬਾਰੀ ਬੰਦਾ, ਕਾਰੋਬਾਰ ਕਰਨਾ। ਪਰ ਮੈਂ ਫਿਰ ਮੈਨੂੰ ਸਾਰੇ ਮੇਰੇ ਭਰਾ ਆਏ ਪਿੰਡ ਦੇ, ਬੜੀਆਂ ਭੈਣਾਂ ਵੀ ਮੇਰੇ ਆਈਆਂ, ਭਰਾ ਵੀ ਆਏ, ਕਮਲ ਭਾਈ ਪਲੀਜ਼ ਯਾਰ, ਤੁਸੀਂ ਸਭ ਦੀ ਸੇਵਾ ਕਰਦੇ ਹੋ, ਪਰ ਇਹ ਵੀ ਸੇਵਾ ਤੁਸੀਂ ਚੁੱਕੋ।
ਵੱਡੇ ਭਾਜੀ, ਇੱਕ ਮਿੰਟ, ਇੱਕ ਮਿੰਟ ਮਾੜਾ ਜਿਹਾ। ਤੁਸੀਂ ਹੁਣ ਤੇ ਖਲੋਣ ਲੱਗੇ ਜੇ, ਪਰ ਤੁਸੀਂ ਪਹਿਲਾਂ ਹੀ ਬੜੀ ਮਦਦ ਕੀਤੀ ਹੈ ਤੇ ਹੁਣ ਜਿਹੜੀ ਕਰਨੀ ਉਹ ਤੇ ਵੈਰੀ ਗੁੱਡ।
ਪੰਮੇ ਭਾਜੀ, ਮੈਂ ਨਹੀਂ ਕਰਵਾਈ, ਮੈਂ ਬਾਰ-ਬਾਰ ਕਹਿੰਦਾ ਪਰਮਾਤਮਾ ਨੇ। ਮੈਨੂੰ ਨਹੀਂ ਪਤਾ ਸੀ ਮੈਂ ਤੁਹਾਡੇ ਵਿੱਚ ਆਊਂ, ਤੁਹਾਨੂੰ ਪਤਾ ਸੀ ਮੈਂ ਇਲੈਕਸ਼ਨ ਲੜੂੰਗਾ? ਮੈਂ ਤਾਂ ਜੇ ਸੋਚਦਾ ਨਹੀਂ ਚੀਜ਼ਾਂ ਬਾਰੇ, ਜਦੋਂ ਮੇਰੇ ਕੋਲ ਇਲੈਕਸ਼ਨ ਦੀ ਗੱਲ ਕਰਦਾ ਨਾ, ਮੈਂ ਕਿਹਾ ਭਾਈ ਮੇਰੇ ਨਾਲ ਹੋਰ ਗੱਲ ਕਰ, ਮੇਰੇ ਨਾਲ ਇਲੈਕਸ਼ਨ ਦੀ ਗੱਲ ਨਹੀਂ ਕਰਨੀ। ਇਹ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ, ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਤੁਹਾਡੀ ਸੇਵਾ ਕਰਨ ਵਾਸਤੇ, ਤੇ ਮੈਂ ਤੁਹਾਡੀ ਸੇਵਾ ਕਰਨ ਵਿੱਚ ਹਾਜ਼ਰ ਹਾਂ। ਤੁਹਾਨੂੰ ਜਦੋਂ ਮਰਜ਼ੀ, ਮੇਰਾ ਨਹੀਂ ਤੁਹਾਡਾ ਘਰ ਹੈ। ਹੁਣ ਤੁਹਾਡਾ ਘਰ ਹੋਊਗਾ, ਸਾਰੇ ਪਿੰਡ ਦਾ ਘਰ ਆ। ਜਦੋਂ ਮਰਜ਼ੀ ਬੈਲ ਮਾਰੋ, ਘਰ ਆਓ, ਬੈਲ ਨਹੀਂ ਮਾਰਨੀ, ਸਿੱਧਾ ਕਹਿਣਾ, "ਭੈਣ ਜੀ, ਸਾਡੇ ਬੇਟੇ ਨੂੰ ਬੁਲਾਓ, ਸਾਡੀ ਭੈਣ ਨੂੰ ਬੁਲਾਓ, ਤੇ ਸਾਡੀ ਭਾਬੀ ਨੂੰ ਬੁਲਾਓ, ਸਾਡੀ ਨੂੰਹ ਨੂੰ ਬੁਲਾਓ।" ਤੁਹਾਡਾ ਆਪਣਾ ਘਰ ਆ, ਮੇਰੇ ਤੇ ਕਿਰਪਾ ਕਰੋ, ਮੈਂ ਤੁਹਾਡੇ ਨਾਲ ਹਾਂ। ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ठीक है, भगवान आपके ऊपर कृपा करे। बात ये है, मैंने आपकी ना भाभी को इलेक्शन में खड़ा किया।
बहुत अच्छा बात है, बहुत खुशी की बात है।
देखो, मैं तो आपके पास आया हूँ, आप गरीबों की मैं एक मदद करने आया हूँ। मैं भी आपके जैसा भाई हूँ। आप जब मर्जी मेरी बाँह पकड़ के कुछ भी काम कह सकते हो। बात ये है कि आप मेरे पे थोड़ा सा ध्यान दो, अपनी बहन की तरफ, घर पे आओ। अगर कोई मुश्किल दिक्कत है किसी को किसी प्रकार की, तो आप मेरे को फोन करो। ਤਗੜੇ ਹੋ ਜਾਓ, ਇਸ ਪਿੰਡ ਦੀ ਸੇਵਾ ਦਿਲੋਂ ਕਰੋ, ਅਸੀਂ ਤੁਹਾਡੇ ਨਾਲ ਹਾਂ। ਤੇ ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਮੇਰੀ ਮਾਂ ਜੋ ਕਹੂਗੀ, ਅਸੀਂ ਮਾਤਾ ਜੀ ਦੇ ਨਾਲ ਹਾਂ।
ਚਲੋ ਜੀ, ਦੋ ਦੋ ਬੋਲ ਦਿਓ, ਦੋ ਲਫ਼ਜ਼ ਜੀ ਹੁਣ ਤੁਸੀਂ।
ਇਧਰੋਂ ਭੈਣ ਜੀ, ਤੁਸੀਂ ਇਧਰੋਂ, ਭੈਣ ਜੀ ਇਧਰੋਂ, ਬਾਬਾ ਜੀ।
ਭੈਣ ਜੀ ਬੋਲਿਓ, ਦੋ ਕੁ ਲਫ਼ਜ਼ ਤੁਸੀਂ ਬੋਲ ਦਿਓ ਫਿਰ, ਵੀ ਭਰਾਵਾਂ ਨੂੰ ਆਸ਼ੀਰਵਾਦ ਹੀ ਦਿੱਤਾ ਤੁਸੀਂ ਕਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਅੱਜ ਸਾਡੇ ਵੀਰ ਨੇ ਸਾਨੂੰ ਹੁਕਮ ਲਾਇਆ, ਅਸੀਂ ਇਹਨਾਂ ਦੇ ਨਾਲ ਆ। ਸਾਡੇ ਵੀਰ ਦੀ ਹਾਰ ਨਹੀਂ ਹੁੰਦੀ, ਜਿੱਤ ਹੀ ਹੋਊਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।